ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਹ ਵੀਡੀਓ ਬਣਾਉਣ ਦਾ, ਇਹ ਲਾਈਵ ਹੋਣ ਦਾ ਸਾਡਾ ਮੇਨ ਪਰਪਸ ਇਹ ਹੈ ਕਿ ਪਿਛਲੇ ਕੁਝ ਦਿਨਾਂ ਤੋਂ ਕਾਫੀ ਰੌਲਾ ਪੈ ਰਿਹਾ ਹੈ DAP ਖਾਦ ਦਾ, ਜਿਹੜੀ ਇੱਕ ਬਿਲਕੁਲ ਸੁਸਾਇਟੀਆਂ ਦੇ ਵਿੱਚ ਸੁਪਰ ਦੇ ਨਾਂ ਦੇ ਉੱਤੇ ਸੁਪਰ ਨਾਂ ਲਿਖ ਕੇ ਭੇਜੀ ਗਈ ਹੈ ਤੇ ਸ਼ਰੇਆਮ ਸੁਸਾਇਟੀਆਂ ਦੇ ਵਿੱਚ ਕਿਸਾਨਾਂ ਨੂੰ ਸੁਪਰ ਕਹਿ ਕੇ ਹੀ ਅੱਗੇ ਸਪਲਾਈ ਕੀਤੀ ਗਈ, ਜਿਹਦੇ ਪ੍ਰਤੀ ਇੱਕ ਵੀਡੀਓ ਦੇ ਰਾਹੀਂ ਇਹ ਪਤਾ ਵੀ ਲੱਗਦਾ ਕਿ ਸੈਕਟਰੀ ਕਹਿ ਰਿਹਾ ਹੈ ਕਿ ਸਾਡੀ ਮੀਟਿੰਗ ਕਰਕੇ ਸਾਡੇ ਅਧਿਕਾਰੀਆਂ ਨੇ ਸਾਨੂੰ ਗਾਈਡਲਾਈਨ ਦਿੱਤੀ ਹੈ ਕਿ ਇਹ ਸੁਪਰ ਹੈ, ਸੁਪਰ ਕਰਕੇ ਦਿਓ। ਲੇਕਿਨ ਹੁਣ ਜਦੋਂ ਰੌਲਾ ਪਿਆ, ਰੌਲੇ ਦੇ ਵਿੱਚੋਂ ਇਹ ਗੱਲ ਨਿਕਲਦੀ ਹੈ ਕਿ ਉਹਦੇ ਵਿੱਚ ਕੇਵਲ ਜਿਪਸਮ ਹੈ ਤੇ ਜਾਂ ਉਹਦੇ ਵਿੱਚ ਥੋੜਾ ਬਹੁਤਾ ਕੈਲਸ਼ੀਅਮ ਹੈ। ਤਾਂ ਜਿਹੜੇ ਸੁਪਰ ਦੀ ਲੋੜ ਆ, ਫਾਸਫੋਰਸ ਦੀ ਲੋੜ ਆ ਫਸਲਾਂ ਨੂੰ, ਉਹ ਤਾਂ ਮਿਲਣਾ ਹੀ ਨਹੀਂ। ਇਸ ਗੱਲ ਨੂੰ ਲੈ ਕੇ ਕਾਫੀ ਰੌਲਾ ਪਿਆ। ਤਾਂ ਜਦੋਂ ਇਹਦੀ ਜਾਂਚ ਸ਼ੁਰੂ ਕੀਤੀ, ਪੜਤਾਲ ਸ਼ੁਰੂ ਕੀਤੀ ਹੈ, ਤਾਂ ਪੜਤਾਲ ਦੇ ਵਿੱਚ ਬੜੀ ਹੈਰਾਨੀਜਨਕ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ। ਪਰ ਸ਼ਰਮ ਆਉਣੀ ਚਾਹੀਦੀ ਹੈ ਸਾਡੀ ਸਰਕਾਰਾਂ ਨੂੰ ਇਹੋ ਜਿਹਾ ਕੁਝ ਕਰਦੀਆਂ ਨੂੰ ਕਿ ਸਾਡੀ ਸਰਕਾਰ ਨੇ ਦੋ ਹਜ਼ਾਰ ਚੌਵੀ ਦੇ ਗਿਆਰ੍ਹਵੇਂ ਮਹੀਨੇ ਦੇ ਵਿੱਚ ਅੱਠ ਤਰੀਕ ਨੂੰ ਇੱਕ ਲੈਟਰ ਕੱਢਿਆ ਹੈ ਔਰ ਉਸ ਲੈਟਰ ਦੇ ਰਾਹੀਂ ਇਹਦੇ ਤੇ ਪਾਬੰਦੀ ਲਾਈ ਹੈ, ਇਸ ਜਿਹੜੀ ਮੈਫਕੋ ਦੀ ਖਾਦ ਲੋਕਾਂ ਨੂੰ ਦਿੱਤੀ ਜਾ ਰਹੀ ਹੈ ਸੁਪਰ ਕਹਿ ਕੇ, ਇਹਦੇ ਤੇ ਰੋਕ ਲੱਗੀ ਹੈ। ਔਰ ਹੈਰਾਨੀ ਦੀ ਉਸ ਤੋਂ ਵੱਡੀ ਗੱਲ ਇਹ ਹੈ ਕਿ ਵੀ ਕੀ ਰਿਜ਼ਲਟ ਆ ਗਏ ਕਿ ਵੀਹ ਦਿਨਾਂ ਬਾਅਦ ਹੀ ਸਾਡੀ ਪੰਜਾਬ ਸਰਕਾਰ ਉਹਨੂੰ ਰਿਕਮੈਂਡ ਕਰੀ ਜਾਂਦੀ ਹੈ ਕਿ ਇਹਨੂੰ ਵੇਚੋ। ਇਹਦਾ ਮਤਲਬ ਕੀ ਨਿਕਲਦਾ? ਦੂਸਰੇ ਪਾਸੇ ਤੋਂ ਸੰਗਰੂਰ ਦੇ ਡਿਪਟੀ ਕਮਿਸ਼ਨਰ ਨੇ ਇੱਕ ਵਿਜ਼ਿਟ ਕੀਤਾ, ਉਹਨੇ ਦੇਖਿਆ ਸੁਸਾਇਟੀਆਂ ਜਾ ਕੇ, ਉਹਨੇ ਵੀ ਇਹਦੇ ਤੇ ਰੋਕ ਲਾਈ ਹੈ, ਉਹ ਉਹਦੀ ਵੀ ਰਿਪੋਰਟ ਸਾਡੇ ਕੋਲੇ ਹੈ। ਸੋ ਇਸ ਵੇਲੇ ਜਿਹੜਾ ਅੱਜ ਹੋ ਰਿਹਾ ਹੈ ਪੰਜਾਬ ਦੇ ਅੰਦਰ ਵੱਡੀ ਪੱਧਰ ਦੇ ਉੱਤੇ ਵੱਡੀ ਮਾਤਰਾ ਦੇ ਵਿੱਚ ਇਹ ਯੂਰੀਆ DAP DAP ਦੇ ਨਾਂ ਤੇ, ਕਹਿਣ ਤੋਂ ਭਾਵ ਹੈ ਸੁਪਰ ਦੇ ਨਾਂ ਤੇ ਲੋਕਾਂ ਨੂੰ ਬਿਲਕੁਲ ਜਿਪਸਮ ਦਿੱਤੀ ਗਈ ਹੈ। ਔਰ ਜਿਪਸਮ ਜਿਹੜੀ ਦਿੱਤੀ ਗਈ ਹੈ ਉਹਦੇ ਨਾਲ ਇਕੱਲਾ ਇਹ ਨਹੀਂ ਪ੍ਰਭਾਵ ਪੈਣਾ ਕਿ ਲੋਕ ਲੁੱਟ ਲਏ ਗਏ, ਕਿਉਂਕਿ ਜਿਪਸਮ ਹੈ ਜਿਹੜੀ ਉਹ ਵੱਧ ਤੋਂ ਵੱਧ ਸੱਤਰ ਅੱਸੀ ਰੁਪਏ ਦਾ ਬੈਗ ਹੋਏਗਾ, ਸੌ ਰੁਪਏ ਦਾ ਬੈਗ ਹੋਏਗਾ, ਔਰ ਉਹ ਸਾਢੇ ਸੱਤ ਸੌ ਰੁਪਏ ਦਾ ਬੈਗ ਦਿੱਤਾ ਜਾ ਰਿਹਾ ਹੈ ਜਿਪਸਮ ਦਾ। ਸਿਰਫ ਇਸੇ ਕਾਰਨ ਲੈ ਰਹੇ ਨੇ ਕਿਸਾਨ ਕਿ ਉਹਦੇ ਉੱਪਰ ਸੁਪਰ ਲਿਖਿਆ ਹੈ। ਇੱਕ ਤਰ੍ਹਾਂ ਨਾਲ ਕਿਸਾਨਾਂ ਦੇ ਨਾਲ ਧੋਖਾ ਕੀਤਾ, ਕਿਸਾਨਾਂ ਨਾਲ ਠੱਗੀ ਵੱਜੀ ਹੈ। ਔਰ ਪੰਜਾਬ ਸਰਕਾਰ ਖੁਦ ਇੱਕ ਵਾਰੀ ਤਾਂ ਉਹਦੇ ਤੇ ਰੋਕ ਲਾਉਂਦੀ ਹੈ, ਤੇ ਦੂਸਰੀ ਵਾਰ ਉਹਦੇ ਉਹਦੀ ਰੋਕ ਨੂੰ ਹਟਾ ਦਿੰਦੀ ਹੈ, ਤਾਂ ਇਹੋ ਜਿਹਾ ਕੀ ਉਹਦੇ ਉਹਦੇ ਰਿਜ਼ਲਟ ਵਧੀਆ ਆ ਗਏ ਕਿ ਉਹਦੇ ਤੇ ਦੁਬਾਰਾ ਮਤਲਬ ਰੋਕ ਨੂੰ ਖੋਲ੍ਹਣ ਦੀ ਲੋੜ ਪੈ ਗਈ, ਉਹਨੂੰ ਲੋਕਾਂ ਦੇ ਵਿੱਚ ਸੁਸਾਇਟੀਆਂ ਦੇ ਵਿੱਚ ਵੇਚਣ ਵਾਸਤੇ ਆਦੇਸ਼ ਜਾਰੀ ਕਰ ਦਿੱਤੇ ਗਏ। ਸੋ ਇਹ ਸਰਕਾਰਾਂ ਦੀ ਨਲਾਇਕੀ ਆ, ਸਰਕਾਰ ਦੀ ਮਿਲੀ ਭੁਗਤ ਹੈ ਕਿਸਾਨਾਂ ਨੂੰ ਲੁੱਟਣ ਦੇ ਵਿੱਚ। ਪਿਆਰੇ ਦੋਸਤੋ, ਕੱਲਾ ਪੈਸਾ ਨਹੀਂ ਲੁੱਟਿਆ ਜਾਣਾ। ਲੋਕਾਂ ਨੇ ਸੁਪਰ ਪਾਉਣੀ ਸੀ ਆਪਦੇ ਫਸਲ ਨੂੰ, ਸੁਪਰ ਨਹੀਂ ਪਾ ਸਕੇ। ਸੁਪਰ ਦੀ ਥਾਂ ਦੇ ਉੱਤੇ ਲੋਕਾਂ ਨੂੰ ਜਿਪਸਮ ਪਾਉਣੀ ਪਈ ਔਰ ਬਹੁਤ ਸਾਰਾ ਇਲਾਕਾ ਜਿਪਸਮ ਦੀ ਉੱਥੇ ਲੋੜ ਹੀ ਨਹੀਂ। ਜਿੱਥੇ ਪਾਣੀ ਠੀਕ ਹੈ, ਜਿੱਥੇ ਜਿੱਥੇ ਕੱਲਰ ਸ਼ੋਰ ਨਹੀਂ, ਉੱਥੇ ਤੇ ਜਿਪਸਮ ਦੀ ਲੋੜ ਹੀ ਨਹੀਂ। ਉਹ ਲੋਕਾਂ ਨੇ ਸੁਪਰ ਦੇ ਸਮਝ ਕੇ ਉਹ ਲੈ ਕੇ ਪਾਈ ਹੈ ਔਰ ਨਿਕਲ ਰਹੀ ਹੈ ਉਹ ਜਿਪਸਮ। ਸੋ ਸਾਡੀ ਸਰਕਾਰ ਨੂੰ ਇਹ ਚੇਤਾਵਨੀ ਹੈ, ਸਰਕਾਰ ਇਹਦੇ ਤੇ ਗੌਰ ਕਰੇ ਔਰ ਤੁਰੰਤ ਜਿਹੜੇ ਕਿਸਾਨਾਂ ਨੂੰ ਲੁੱਟਿਆ ਗਿਆ ਹੈ ਉਹਨਾਂ ਨੂੰ ਉਹਨਾਂ ਦੇ ਪੈਸੇ ਵਾਪਸ ਕਰਨ ਔਰ ਜਿਹੜੇ ਸੈਕਟਰੀਆਂ ਨੇ ਜਾਂ ਜਿਹੜੇ ਮਾਰਕਫੈਡ ਦੇ ਅਧਿਕਾਰੀਆਂ ਨੇ ਇਹ ਵੇਚੀ ਹੈ, ਉਹਨਾਂ ਦੇ ਖਿਲਾਫ ਤੁਰੰਤ ਬਣਦਾ ਚਾਰ ਸੌ ਵੀਹ ਦਾ ਮੁਕੱਦਮਾ ਦਰਜ ਕਰਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਕਰੇ ਸਰਕਾਰ। ਨਹੀਂ ਤਾਂ ਫਿਰ ਮਜਬੂਰਨ ਲੋਕਾਂ ਨੂੰ ਸੜਕ ਤੇ ਆਉਣਾ ਪਏਗਾ ਔਰ ਉਹਦੀ ਜ਼ਿੰਮੇਵਾਰੀ ਸਾਰੀ ਦੀ ਸਾਰੀ ਪੰਜਾਬ ਸਰਕਾਰ ਦੀ ਹੋਏਗੀ। ਸੋ ਮੈਂ ਅੱਜ ਲਾਈਵ ਹੋ ਕੇ ਇੱਥੋਂ ਇਹੀ ਗੱਲ ਕਹਿਣੀ ਚਾਹੁੰਦਾ ਸੀ ਕਿ ਸਰਕਾਰ ਖੁਦ ਇਹਨਾਂ ਗੱਲਾਂ ਵੱਲ ਧਿਆਨ ਦੇਵੇ। ਕਿਸਾਨ ਇਉਂ ਮੰਨ।
अगर आप ये वीडियो यूट्यूब पर देख रहे हैं तो हमारे चैनल को सब्सक्राइब करें और बेल आइकन को दबाना ना भूलें। अगर आप फेसबुक पर ये वीडियो देख रहे हैं तो हमारे पेज को लाइक करें।